ਗੱਗਾ ਗੋਬਿੰਦ ਸਿਮਰਿਏ, ਕਾਰਜ ਆਵੇ ਸੁਧ। ਗੁਰੂ ਰਵਿਦਾਸ ਨਾਨਕ ਗੋਬਿੰਦ, ਸੋ ਅੰਮ੍ਰਿਤ ਸੋ ਦੁੱਧ। ਬ੍ਰਹਮਾ ਵਿਸ਼ਨੂੰ ਸ਼ਿਵ ਸ਼ੰਕਰ, ਸ਼ੇਸ਼ ਗਣੇਸ਼ ਮਹੇਸ਼। ਪੂਜ ਹਰੀ ਕੋ ਤਰ ਗਏ, ਗੁਰਮੁਖ ਤੇ ਦਰਵੇਸ਼। ਮਾਲਕ ਪਾਲਕ ਜਗਤ ਕਾ, ਸਤਿਗੁਰੂ ਵਾਲਮੀਕ ਭਗਵਾਨ। ਜਿਨ ਜਿਨ ਪੀਤਾ ਤਰ ਗਏ, ਗੁਰੂ ਕਾ ਅੰਮ੍ਰਿਤ ਪਾਨ। ਜਿਨ ਜਿਨ ਪੀਤਾ ਤਰ ਗਏ, ਗੁਰੂ ਕਾ ਅੰਮ੍ਰਿਤ ਪਾਨ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।